ਨਗਰ ਮਕੋੜਾ ਪਤਨ ਰਾਵੀ ਦਰਿਆ ਵਿਚ ਪਏ ਪਾੜ ਨੇ 200 ਤੋਂ ਵੱਧ ਪਿੰਡਾਂ ਵਿੱਚ ਤਬਾਹੀ ਮਚਾਈ ਹੈ ਮਕੋੜਾ ਪਤਨ ਰਾਵੀ ਦਰਿਆ ਦੇ ਨਾਲ ਲੱਗਦੇ ਕਈ ਪਿੰਡਾਂ ਅੰਦਰ ਤਬਾਹੀ ਦਾ ਮੰਜ਼ਰ ਹੈ ਅਤੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਲੋਕਾਂ ਦਾ ਕਹਿਣਾ ਹੈ ਕਿ ਰਾਵੀ ਦਰਿਆ ਨੇ ਪਿੰਡਾਂ ਦੇ ਨਕਸ਼ੇ ਹੀ ਬਦਲ ਦਿੱਤੇ ਜਿੱਥੇ ਕਦੇ ਰਸਤੇ ਹੁੰਦੇ ਹਨ ਉੱਥੇ ਹੁਣ ਵਗ ਰਿਹਾ ਦਰਿਆ ਖੇਤ ਅਤੇ ਰਸਤੇ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ ਕੋਈ ਪਤਾ ਨਹੀਂ ਲੱਗ ਰਿਹਾ ਖੇਤ ਕਿੱਧਰ ਰਸਤੇ ਕਿੱਧਰ ਹੈ ਤੇ ਦਰਿਆ ਕਿਸ ਪਾਸੇ ਹਰ ਪਾਸੇ ਤਬਾਹੀ ਹੀ ਹਰ ਪਾਸੇ ਤਬਾਹੀ ਹੀ ਦਿਖਾਈ ਦੇ ਰਹੀ ਹੈ ਪਤਾ ਨਹੀਂ ਇਸ ਨੁਕਸਾਨ ਦੀ ਪਰਪਾਈ ਕਿਸ ਤਰ੍ਹਾਂ ਹੋਵੇਗੀ ਪਾਜੀ ਬਹੁਤ ਜ਼ਿਆਦਾ ਮਾੜਾ ਹਾਲ ਐ ਇੱਥੋਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਐ ਕਈਆਂ ਨੂੰ ਰੋਟੀ ਵੀ ਨਹੀਂ ਜੁਰਦੀ ਪੀ ਇੰਨੇ ਵਿਚਾਰਿਆਂ ਨੇ ਗਰੀਬਾਂ ਦੇ ਨੰਗਰ ਨੁਗਰ ਰੁੜ ਗਏ ਕਈ ਲਾਸ਼ਾਂ ਲੂਸ਼ਾਂ ਕੋਈ ਹੋਣਾ ਕੁਛ ਬੜਾ ਕੁਛ ਹੋਇਆ ਇੱਥੋਂ ਅਹੀਂ ਸਰਕਾਰ ਕੋਈ ਨਹੀਂ ਆ ਰਹੀ ਸੀ ਰਸਤਾ ਇੰਨਾ ਕੁ ਟੁੱਟਿਆ ਪਿਆ ਰਹੀਂ ਆਏ ਹੋਇਆ ਇੱਥੇ ਬਹੁਤ ਜ਼ਿਆਦਾ ਰਸਤਾ ਟੁੱਟਿਆ ਹੋਇਆ ਤੇ ਇਹ ਤੁਸੀਂ ਵੀ ਪਾਜੀ ਇਹ ਨਕਸ਼ਾ ਬਦਲ ਗਿਆ ਇਹਦੇ ਪੈਲਸ ਟੁੱਟ ਗਏ ਬਹੁਤ ਜ਼ਿਆਦਾ ਪਾਜੀ ਇਹ ਪਲਸਾ ਤੁਹਾਡੇ ਮਗਰ ਐ ਸਾਰਾ ਟੁੱਟਿਆ ਹੋਇਆ ਇੰਨਾ ਕੁ ਪਾਣੀ ਆਇਆ ਹੋਇਆ ਕੁਛ ਵੀ ਕੱਖਣਾ ਤੇ ਸ਼ੂਟਿੰਗ ਕਰਨ ਲੋਕੀ ਆਉਂਦੇ ਰਹੇ ਤੇ ਹੁਣ ਤਾਂ ਬਹੁਤ ਹੀ ਮਾੜਾ ਹਾਲ ਹੋਇਆ ਹੋਇਆ। ਸਿੰਗਮੈਂ ਦਿਨ ਨਾਲ ਬਲੌਗ ਕਰਦਾ ਪਰ ਕਿਆਂ ਦਾ ਮਨ ਲੱਗਿਆ ਅਸੀਂ ਆਹੀ ਆਂਦੇ ਹੀ ਇੱਧਰ ਆਪਣੇ ਘੁੰਮ ਫਿਰਨ ਆਂਦੇ ਹੀ ਇੱਧਰ ਇਹ ਸਾਡਾ ਬਹੁਤ ਵਧੀਆ ਨਕਸ਼ਾ ਬਣਾ ਰਹੇ ਹਾਂ ਘੁੰਮ ਫਿਰਨ। ਪਰ ਹੌ ਡਾ ਦੇਖਣ ਨੂੰ ਦਿਲ ਨਹੀਂ ਕਰੇ ਕਿ ਹੁਣ ਇੱਧਰ ਦੇਖੋ ਕੀ ਹਾਲਾਤ ਹੋ ਗਏ ਦਿੰਦੇ। ਆਈ ਦੇਖੇ ਕਿੰਨੇ ਆ ਪੂਰੇ ਕਿੱਧਰ ਦੁਨੀਆ ਦੇ ਕੀ ਹਾਲਾਤ ਹੋ ਗਏ ਕੀ ਨਹੀਂ ਰਸਤੇ ਵੀ ਚੰਗੇ ਭਲੇ ਸੀ ਪਰ ਰਸਤੇ ਵੀ ਬਲੌਗ ਇਦਾਂ ਹੀ ਹੋ ਗਏ। ਬਾਕੀ ਸਾਨੂੰ ਪ੍ਰੋਬਲਮ ਆ ਰਹੀ ਇੱਧਰ ਦੇਖੋ ਹੁਣ ਕਿੰਨਾ ਕਿੰਨਾ ਪਾਣੀ ਆ ਕੀ ਆ। ਮਗੀ ਸਾਰਾ ਕੁਝ ਹੋ ਗਿਆ ਕੋਈ ਸਰਕਾਰ ਨਹੀਂ ਇੱਥੇ ਆਏਗੀ ਰਾਹ ਰੋੜਾ ਰੁੜ ਗਏ ਸਭ ਕੁਝ ਰੁੜ ਗਿਆ ਕੋਈ ਸਰਕਾਰ ਨਹੀਂ ਇੱਥੇ ਆਏਗੀ ਮਤਲਬ ਕਿ ਕਾਂਗਰਸ ਹੋ ਗਈ ਭਾਜੀਪੀ ਹੋ ਗਈ ਝਾੜੂ ਵਾਲੀ ਹੋ ਗਈ ਕੋਈ ਕਾਂਗਰਸ ਇੱਥੇ ਨਹੀਂ ਆ ਰਹੀ ਇੱਥੇ ਆਣ ਕੇ ਕਿਹਨੂੰ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਹੈ ਲੋਕੀ ਭੁੱਖੇ ਮਰੇਗੇ ਇੱਧਰ ਮੇਰੇ ਨਾਮ ਰਿਸਪਾਂਸ ਮੋੜਾ ਮਕੋੜਾ ਪਿੰਡ ਦਾ ਨਿਵਾਸੀ ਆਏ ਦੇਖੋ ਜੀ ਤੁਸੀਂ ਜਦੋਂ ਆਪਾ ਇੱਥੇ ਆਉਂਦੇ ਸੀ ਨਾ ਬਹੁਤ ਵਧੀਆ ਸੀਗਾ ਰਸਤਾ ਸੀਗਾ ਸਭ ਆਨ ਜਾਣ ਨੂੰ ਤੇ ਇਸ ਵੇਲੇ ਦੇਖੋ ਤਵਾਹੀ ਕਰ ਸਕਦੇ ਦਰਿਆਣ ਤਵਾਹੀ ਕਰਤੀ ਐ ਇੱਥੋਂ ਆਪਣੇ ਪਾੜ ਪਾਤ ਆ ਇਹ ਪੂਰਾ ਆਪਣਾ ਰੈਸਟੋਰੈਂਟ ਜਿਹੜਾ ਸੀਗਾ ਖਤਮ ਹੋ ਗਿਆ ਐ ਇਹ ਬਹੁਤ ਵਧੀਆ ਇਹ ਘੁੰਮਣ ਫਿਰਨੂ ਜਗਾ ਬਣੀ ਸੀ ਪਰ ਇਹ ਕੁਦਰਤ ਦੀ ਮਾਰ ਆ ਜੀ ਕਿ ਇਹਦੇ ਵਿੱਚ ਕਿਸੇ ਇਨਸਾਨ ਦਾ ਹੱਥ ਤਾਂ ਹੈ ਨਹੀਂ ਠੀਕ ਆ ਜੀ ਇਹ ਤੇ ਕੁਦਰਤ ਨੂੰ ਬਹੁਤ ਮਾਰ ਮਾਰੀ ਐ ਪਿੰਡ ਮਕੋੜੇ ਦੇ ਵਿੱਚ ਵੀ ਬਹੁਤ ਹਾਲਾਤ ਮਾੜੇ ਨੇ ਜੀ ਨਕਸ਼ਾ ਬਦਲਦਾ ਪੂਰਾ ਨਕਸ਼ਾ ਬਦਲਦਾ ਸਾਰੇ ਇਧਰੋਂ ਪਿੰਡ ਦਾ ਤੇ ਦਰਿਆ ਨੇ ਰਸਤਾ ਬਦਲਿਆ ਤੇ ਘਰਾਂ ਦੇ ਵਿੱਚ ਵੀ ਜਾ ਕੇ ਦੇਖੋ ਕਈਆਂ ਦੇ ਲੋਕਾਂ ਦੇ ਤਾਂ ਬਿਸਤਰੀ ਨਹੀਂ ਬਚੇ ਰੋਟੀ ਪਕਾਣ ਲਈ ਕੋਈ ਥਾਂ ਨਹੀਂ ਬਚੀ ਸਭ ਇੱਕਦਮ ਬਰਬਾਦ ਹੋ ਗਿਆ ਜੀ ਪੂਰੇ ਤਰ੍ਹਾਂ